ਉਹਦੀ ਘਰ ਵਾਲੀ ਨਹੀਂ ਆਉਂਦੀ ਹੈ ਬਸ।
ਅੱਛਾ।
ਸਹੁਰੇ ਵਿਆਹ ਹੋਇਆ ਹੈ, 3.5 ਸਾਲ ਦੀ ਕੁੜੀ ਵੀ ਹੈ ਜੀ।
ਵਿਆਹ ਹੋਇਆ ਹੋਇਆ ਉਹਦਾ?
ਉਹਦੀ ਘਰ ਵਾਲੀ ਨਹੀਂ ਆਉਂਦੀ। ਉਹਦਾ ਕੇਸ ਕੀਤਾ ਹੋਇਆ ਸੀ, ਜਾਂ ਤਾਂ ਘਰੇ ਆਵੇ ਜਾਂ ਤਾਂ ਛੁਟਕਾਰਾ ਦੇਵੇ। ਡਿਵੋਰਸ ਤੇ
ਮਤਲਬ ਉਹ ਤੋਂ ਪਰੇਸ਼ਾਨ ਸੀ?
ਉਦੋਂ ਪਰੇਸ਼ਾਨ ਨਹੀਂ, ਬਸ ਹੋਰ ਕੋਈ। ਸ਼ਾਰਦਾ ਪ੍ਰਸਾਦ।
क्या हुआ, क्या है?
ਘਰੋਂ ਨਿਕਲਿਆ ਸੀ ਗੋਲ ਗੱਪੇ ਖਾਣ ਨੂੰ ਤੇ 5:30 ਵਜੇ ਮੁੜ ਕੇ ਘਰੇ ਨਹੀਂ ਗਿਆ। 11 ਵਜੇ ਰਾਤੀ ਪੁਲਿਸ ਵਾਲੇ ਨੇ ਫੋਨ ਕੀਤਾ, ਉਹਦੇ ਮੋਟਰਸਾਈਕਲ ਦੇ ਨੰਬਰ ਸੇ ਨੰਬਰ ਨਿਕਾਲ ਕੇ ਫਿਰ ਮੈਂ ਸਾਡੇ ਕੋਲ ਫੋਨ ਗਿਆ, ਅਸੀਂ ਪਹੁੰਚੇ ਹਾਂ।
लड़का था आपका?
ਮੇਰਾ ਮੁੰਡਾ ਜੀ।
क्या नाम था?
ਪ੍ਰਦੀਪ ਤਿਵਾਰੀ।
क्या कह के घर से निकला था?
ਗੋਲ ਗੱਪੇ ਖਾਣ ਨੂੰ ਨਿਕਲਿਆ ਸੀ, ਸਾਡੇ ਤੋਂ ਪੈਸੇ ਲੈ ਕੇ ਨਿਕਲਿਆ ਸੀ।
ਅੱਛਾ। ਕੀ ਕਰਦਾ ਸੀ ਲੜਕਾ?
ਲੜਕਾ ਤਾਂ ਡਾਈ ਫਿਟਰ ਹੈ, ਨਿਊਜ਼ ਲਾਈਨ।
ਅੱਛਾ।
ਕਿਹੜੀ ਫੈਕਟਰੀ ਹੈ? BDX में।
ਤੇ ਰਾਤੀ ਕਿੰਨੇ ਵਜੇ ਪਤਾ ਲੱਗਿਆ ਅੰਕਲ ਆਪਕੋ?
ਰਾਤੀ ਸਾਨੂੰ 11 ਵਜੇ ਪਤਾ ਲੱਗਿਆ। ਅਸੀਂ ਉੱਦਾਂ ਪਹਿਲੇ ਲੱਭਦੇ ਰਹੇ ਕਿ ਕਿੱਧਰ ਹੈ, ਪਰ ਇੱਥੇ ਦੀ ਜਗ੍ਹਾ ਦਾ 11 ਵਜੇ ਪੁਲਿਸ ਵਾਲੇ ਫੋਨ ਕੀਏ, ਫਿਰ ਪਹੁੰਚੇ ਸੀ।
ਕਿਸੇ ਨਾਲ ਕੋਈ ਦੁਸ਼ਮਣੀ ਹੋਵੇ ਉਹਨਾਂ ਦੀ ਜਾਂ ਕੁਝ ਕੋਈ ਰੰਜਿਸ਼ ਕੋਈ ਇਸ ਤਰ੍ਹਾਂ ਦਾ ਤਾਂ ਨਹੀਂ?
ਦੁਸ਼ਮਣੀ ਤਾਂ ਕਿਸੇ ਨਾਲ ਕੁਛ ਨਹੀਂ।
ਹੂੰ ਹੂੰ ਜੀ।
ਉਹਦੀ ਘਰ ਵਾਲੀ ਨਹੀਂ ਆਉਂਦੀ ਹੈ ਬਸ।
ਅੱਛਾ।
ਸਹੁਰੇ ਵਿਆਹ ਹੋਇਆ ਹੈ, 3.5 ਸਾਲ ਦੀ ਕੁੜੀ ਵੀ ਹੈ ਜੀ।
ਵਿਆਹ ਹੋਇਆ ਹੋਇਆ ਉਹਦਾ?
ਉਹਦੀ ਘਰ ਵਾਲੀ ਨਹੀਂ ਆਉਂਦੀ। ਉਹਦਾ ਕੇਸ ਕੀਤਾ ਹੋਇਆ ਸੀ, ਜਾਂ ਤਾਂ ਘਰੇ ਆਵੇ ਜਾਂ ਤਾਂ ਛੁਟਕਾਰਾ ਦੇਵੇ। ਡਿਵੋਰਸ ਤੇ
ਮਤਲਬ ਉਹ ਤੋਂ ਪਰੇਸ਼ਾਨ ਸੀ?
ਉਦੋਂ ਪਰੇਸ਼ਾਨ ਨਹੀਂ, ਬਸ ਹੋਰ ਕੋਈ।
ਕੋਈ ਸ਼ੱਕ ਵਗੈਰਾ ਲੱਗਦਾ ਕਿਸੇ ਤੇ?
ਸ਼ੱਕ ਤਾਂ ਸਾਨੂੰ ਸਾਡੇ ਸਾਰਾ ਉਹਦੇ ਹੀ ਉੱਤੇ ਹੈ। ਬਾਕੀ ਲੜਾਈ ਝਗੜਾ ਤਾਂ ਕੁਛ ਹੋਇਆ ਨਹੀਂ ਉੱਦਾਂ।
ਕੋਈ ਲੜਾਈ ਝਗੜਾ ਹੋਇਆ? ਤੇ ਜਿਹੜੇ ਵਿਅਕਤੀ ਜਿਹੜੇ ਛੱਡ ਕੇ ਗਏ ਨੇ, ਉਹਨਾਂ ਨੂੰ ਤੁਸੀਂ ਜਾਣਦੇ ਹੋ?
ਉਹਨਾਂ ਨੂੰ ਨਹੀਂ ਮੈਂ ਪਹਿਚਾਣਦਾ, ਅਜੇ ਮੈਂ ਪਹਿਚਾਨਾ नहीं, फोटो पूरी साफ नहीं आ रही है और कैमरा इस पर लगा हुआ है, देखे निकलता है तो पहचान होगी फिर।
बॉडी कहाँ पर मिली है?
और ये ये अपना
एरिया?
ਕਿਹੜਾ ਏਰੀਆ ਹੈ?
ये बापू मार्केट, लहारा रोड।
सीसीटीवी में कुछ सामने आया, आपने देखा उसमें?
सीसीटीवी में तो सामने आ रहा है, बहुत बंदे देखे हैं, यहाँ खड़े भी ਸੀ ਬੰਦੇ, ਕੋਈ ਬੋਲਿਆ ਹੀ ਨਹੀਂ। ਉਹ ਆਪਣਾ ਇੱਥੇ ਛੱਡ ਕੇ, ਬਾਈਕ ਛੱਡ ਕੇ ਚੱਲ ਗਏ।
ਕੋਈ ਸੱਟ ਪਿੱਟ ਲੱਗੀ ਹੋਵੇ ਮੁੰਡੇ ਦੇ?
ਕਹੀਂ ਕੋਈ ਸੱਟ ਨਹੀਂ ਲੱਗੀ ਹੈ, ਇੱਕ ਖਰੋਚ ਤੱਕ ਨਹੀਂ ਲੱਗਿਆ। ਪੈਰ ਜਿਹੜਾ ਬਾਈਕ 'ਚ ਨਹੀਂ ਰੱਖਾ ਹੈ, ਉਹ ਪੈਰ ਕੇ ਅੰਗੂਠੇ ਤੇ ਰਗੜ ਪੜੀ ਹੈ ਬਸ।
ਕੋਈ ਇਸ ਤਰ੍ਹਾਂ ਤਾਂ ਨਹੀਂ ਕੋਈ ਲੁੱਟ ਖੋਹ ਦਾ ਮਾਮਲਾ ਕੋਈ ਲੱਗਦਾ ਹੋਵੇ?
ਨਹੀਂ, ਆਹ ਫੋਟੋ ਹੈਗੀ ਆ ਸਾਰੀ। ਕੋਈ ਪੈਰਾਂ ਤੇ ਬਸ ਆਹ ਨਾ ਹੱਥ ਤੇ ਕੁਛ ਹੈ, ਨਾ ਪੈਰ ਤੇ ਕੁਛ ਹੈ, ਨਾ ਮੂੰਹ ਤੇ ਕੁਛ ਹੈ। ਤੇ ਆਹ ਦੇਖੋ ਬਾਹਾਂ ਪੂਰਾ, ਨਾ ਗਲੇ ਤੇ ਕੋਈ ਨਿਸ਼ਾਨ ਹੈ, ਨਾ ਚਿਹਰੇ ਤੇ ਕੋਈ ਨਿਸ਼ਾਨ ਹੈ, ਸੱਟ ਪਿੱਟ ਦਾ ਕੋਈ ਨਿਸ਼ਾਨ ਨਹੀਂ, ਬਸ ਆਹ ਪੈਰ।
ਦੇ ਪੈਰ ਦੇ ਇੱਕ ਅੰਗੂਠੇ ਤੇ ਰਗੜ ਲੱਗੀ ਹੋਈ ਹੈ, ਜਿਵੇਂ ਨਹੀਂ, ਮੋਟਰਸਾਈਕਲ ਤੇ ਬਿਠਾਓ, ਪੈਰ
ਜਿਵੇਂ ਡਿੱਗਿਆ ਹੋਵੇ।
ਰਗੜ।
ਰਗੜਦਾ ਆਇਆ ਇਹ ਇੱਕ ਪੈਰ ਬਸ, ਇਹੀ ਇੱਕ ਅੰਗੂਠੇ ਤੇ ਸੱਟ ਇਹੀ ਹੈ ਬਸ, ਹੋਰ ਕੋਈ ਸੱਟ ਨਹੀਂ ਹੈਗੀ।
ਲੱਗਦਾ ਕਿ ਵੀ ਕੋਈ ਕੁੱਟਮਾਰ ਕੀਤੀ ਗਈ ਹੋ ਤੁਹਾਨੂੰ?
ਨਹੀਂ, ਕੋਈ ਕੁੱਟਮਾਰ
ਬੋਡੀ ਦੇਖ ਕੇ ਕੁਝ ਇਸ ਤਰ੍ਹਾਂ ਦਾ ਲੱਗਿਆ? ਕੋਈ ਨਸ਼ੀਲੀ ਚੀਜ਼ ਜਿਹੜੀ ਖਵਾਈ ਗਈ ਹੋਵੇ, ਇਸ ਤਰ੍ਹਾਂ ਕੁਝ ਲੱਗਿਆ ਹੋਵੇ?
ਇੱਦਾਂ ਦਾ ਹੁਣ ਡੈੱਡ ਬੋਡੀ ਦਾ ਕਿੱਦਾਂ ਪਤਾ ਲੱਗੂਗਾ? ਸਾਨੂੰ ਕੋਈ ਆਈਡੀਆ ਨਹੀਂ ਹੈਗਾ।
ਤੁਸੀਂ ਕੌਣ ਮ੍ਰਿਤਕ ਦੇ?
ਮੈਂ ਛੋਟਾ ਭਰਾ ਵਾ।
ਕੀ ਨਾਮ ਹੈ?
ਸੰਦੀਪ।
ਤੇ ਹੁਣ ਬੋਡੀ ਜਿਹੜੀ ਉਹ ਸਿਵਲ ਰੱਖੀ ਹੈ?
ਸਿਵਲ ਹਸਪੀਟਲ ਹੈ, ਮਰਚਰੀ 'ਚ ਰੱਖੀ ਹੋਈ ਹੈ ਉਹਨਾਂ ਨੇ ਪੋਸਟਮਾਰਟਮ।
ਪੁਲਿਸ ਪ੍ਰਸ਼ਾਸਨ ਕਦੋਂ ਪਹੁੰਚਿਆ ਇੱਥੇ?
ਉਹਨਾਂ ਨੇ ਸਾਨੂੰ 11 ਵੱਜ ਕੇ ਕੁਛ ਮਿੰਟ 'ਤੇ ਕਾਲ ਕੀਤੀ। ਫਿਰ ਮੋਟਰਸਾਈਕਲ ਮੇਰੇ ਨਾਮ 'ਤੇ ਹੈ ਅਤੇ ਮੇਰਾ ਫੋਨ ਨੰਬਰ ਆਇਆ ਉਹਦੇ ਡਿਟੇਲ 'ਚ, ਫਿਰ ਮੇਰੇ ਕੋਲ ਕਾਲ ਆਈ, ਫਿਰ ਅਸੀਂ ਇੱਥੇ ਆਏ ਅਤੇ ਬਸ ਉਹ ਤੋਂ ਬਾਅਦ ਸਿਵਲ
ਹੁਣ ਕੀ ਕੁਝ ਮਾਮਲਾ ਵਗੈਰਾ ਦਰਜ ਕੀਤਾ ਗਿਆ ਕਿ ਨਹੀਂ? ਕਿਹੜੇ ਥਾਣੇ ਦਾ ਹੈ?
ਕਰ ਰਹੇ ਆ, ਹਾਲੇ ਰਿਪੋਰਟ ਦਰਜ ਕਰ ਰਹੇ।
ਥਾਣਾ ਕਿਹੜਾ ਜੀ?
ਥਾਣਾ ਡਾਬਾ ਲੱਗਦਾ ਵਾ।
ਪੁਲਿਸ ਆਈ ਹੋਈ ਹੈ?
ਹਾਂਜੀ।
ਤਫਤੀਸ਼ ਕਰ ਰਹੇ ਜੀ?
ਹਾਂਜੀ।
ਕੀ ਮੰਗ ਕੀ ਕਰਦੇ?
ਮੰਗ ਇਹੀ, ਇਨਸਾਫ ਦਿੱਤਾ ਜਾਵੇ, ਹੋਰ ਕੀ ਹੈ। ਜਿਹੜੇ ਬੰਦੇ ਰਿਕਾਰਡਿੰਗ 'ਚ ਸਾਫ਼ ਨਜ਼ਰ ਆ ਰਿਹਾ ਵੀ ਦੋ ਮੋਟਰਸਾਈਕਲ ਇੱਕ ਮੁੰਡਾ ਚਲਾ ਰਿਹਾ ਵਾ, ਇੱਕ ਨੇ ਫੜ ਕੇ ਉਹ ਪਿੱਛੋਂ ਬੈਠਾ ਆ, ਇੱਥੇ ਰੋਕਿਆ, ਇੱਕ ਉੱਤਰ ਕੇ ਬਿਠਾ ਤਾ, ਇੱਕ ਮੁੰਡਾ ਨਿਕਲ ਕੇ ਪਹਿਲਾਂ ਬਾਹਰ ਚਲੇ ਗਿਆ, ਦੂਜੇ ਨੇ ਪਤਾ ਨਹੀਂ ਉਹਦੇ ਕੱਪੜਿਆਂ 'ਚ ਹੱਥ ਹੁੱਥ ਮਾਰ ਕੇ ਫਿਰ ਉਹ ਵੀ ਚਲੇ ਗਿਆ।
ਅੱਛਾ, ਕਹਿੰਦੇ ਕੋਈ ਪੈਸੇ ਪੂਸੇ ਜੇਬ 'ਚ ਸੀਗੇ? ਪੈਸੇ?
ਪੈਸੇ ਉਹਦੇ ਕੋਲ 20 ਰੁਪਏ ਜਿਹੜਾ ਘਰੋਂ ਲੈ ਕੇ ਗਿਆ ਸੀ, ਉਹੀ 20 ਰੁਪਏ ਉਹਦੀ ਜੇਬ 'ਚ ਸੀਗੇ, ਮੋਬਾਇਲ ਨਹੀਂ ਸੀਗਾ ਉਹਦਾ।
ਮੋਬਾਈਲ ਨਹੀਂ ਸੀ? ਮੋਬਾਈਲ ਲੈ ਗਏ ਉਹ?
ਮੋਬਾਇਲ ਗਾਇਬ, ਮੋਬਾਇਲ ਲੈ ਗਏ।
ਠੀਕ ਹੈ। ਕੁਛ ਕੋਈ ਜਾਣ ਪਹਿਚਾਣ ਵੀ ਕੋਈ ਮੁੰਡੇ ਕਿਹੜੇ ਹੋ ਸਕਦੇ ਨੇ, ਕਿਹੜੇ ਨਹੀਂ?
ਸਾਨੂੰ ਨਹੀਂ ਪਤਾ, ਨਹੀਂ ਪਤਾ,
ਨਹੀਂ ਪਤਾ।
ਕੋਈ ਨਸ਼ਾ ਨੁਸ਼ਾ ਵੀ ਕਰਦੇ ਸੀਗੇ?
ਮੈਂ ਨਹੀਂ ਪੁੱਛਿਆ। ਨਸ਼ਾ ਉਹੀ ਡਰਿੰਕ ਵਗੈਰਾ ਸੈਲਰੀ ਦੇ ਟਾਈਮ 'ਤੇ ਕਰ ਲੈਂਦਾ ਸੀ ਬਸ, ਹੋਰ ਉੱਦਾਂ ਦਾ ਕੋਈ ਖਾਸ ਨਸ਼ਾ ਸਾਨੂੰ ਨਹੀਂ ਪਤਾ ਕੀ ਕਰਦਾ ਨਾ ਕਰਦਾ ਸੀ। ਟਾਈਮ ਸਿਰ ਕੰਮ 'ਤੇ ਜਾਂਦਾ ਸੀ, ਸਵੇਰੇ 8 ਵਜੇ, ਸ਼ਾਮੀ 8 ਵਜੇ ਚਲੇ ਜਾਂਦਾ ਸੀ ਕੰਮ 'ਤੇ, ਡਿਊਟੀ ਟਾਈਮਿੰਗ ਦੇ ਹਿਸਾਬ ਨਾਲ। ਬਾਕੀ ਘਰੇ ਹੀ ਰਹਿੰਦਾ ਸੀ। ਕੱਲ੍ਹ ਐਤਵਾਰ ਸੀ, 11-12 ਵਜੇ ਸੋ ਕੇ ਉੱਠਿਆ, ਉਹ ਤੋਂ ਬਾਅਦ ਰੋਟੀ ਪਾਣੀ ਖਾ ਕੇ 5 ਵਜੇ ਦੇ ਕਰੀਬ ਗਿਆ ਘਰੋਂ।
ਹੁਣ ਕੀ ਮੰਗ ਕੀ ਕਰਦੇ ਹੋ?
ਮੰਗ ਇਹੀ ਭਾਈ ਫੜਿਆ ਜਾਵੇ ਜਿਨ੍ਹਾਂ ਨੇ ਕੀਤਾ ਇਹ ਸਭ ਕੁਛ।
ਠੀਕ ਹੈ।
ਹੁਣ ਉਹਦੀ ਇੱਕ 3 ਸਾਲ ਦੀ ਬੇਟੀ ਹੈ, ਸਾਰਾ ਕੁਝ।
ਉਹਦੇ ਬਾਰੇ ਹਜੇ ਫੁਟੇਜ ਵਗੈਰਾ ਦੇਖ ਰਹੇ ਹਾਂ। ਉਸ ਤੋਂ ਬਾਅਦ ਜੋ ਵੀ ਹੋਊਗਾ ਤੁਹਾਨੂੰ ਟਾਈਮ ਦੀ ਟਾਈਮ ਦੱਸਿਆ ਜਾਊਗਾ।
ਕਿ
ਸੀਸੀਟੀਵੀ 'ਚ ਕੋਈ ਦਿਖਿਆ ਕੋਈ?
ਦਿਸ ਰਿਹਾ ਹਲੇ ਉਹ ਕਲੀਅਰ ਨਹੀਂ ਪਈ, ਉਹ ਐਕਸਪਰਟ ਬੁਲਾਏ ਕੈਮਰੇ ਵਾਲੇ, ਉਹ ਚੈੱਕ ਕਰਕੇ ਸਾਨੂੰ ਦੱਸ ਰਹੇ ਹਜੇ, ਚੈੱਕ
ਹਾਂਜੀ।
ਅੱਛਾ ਜੀ, ਪਤਾ ਕਿਵੇਂ ਲੱਗਿਆ ਜੀ ਇਸ ਤਰ੍ਹਾਂ ਦੀ ਕੋਈ ਵਾਰਦਾਤ ਹੋਈ ਹੈ?
ਚੈੱਕ ਕਰ ਰਹੇ ਆ। ਇਹ ਸਾਨੂੰ ਕਾਲ ਆਈ ਸੀ 100 ਨੰਬਰ ਤੋਂ, ਕਿਸੇ ਨੇ ਇੱਥੇ ਲੋਕਲ ਬੰਦੇ ਨੇ ਕਿਸੇ ਨੇ ਕਾਲ ਕੀਤੀ ਵੀ ਇੱਥੇ ਕੋਈ ਡੈੱਡ ਬੋਡੀ ਪਈ ਆ, ਤਾਂ ਅਸੀਂ ਮੌਕੇ 'ਤੇ ਆਏ ਸੀਗੇ।
100 ਨੰਬਰ ਤੇ।
ਰਾਤ ਹਨੇਰਾ ਹੋ ਗਿਆ ਸਰ, 11 ਵੱਜ ਗਏ ਸੀਗੇ।
ਜੀ
12 ਕੁ ਵਜੇ ਤੱਕ ਡੈੱਡ ਬੋਡੀ ਅਸੀਂ 1:30 ਵਜੇ ਤੱਕ ਸਿਵਲ ਹਸਪਤਾਲ ਰੱਖੀ, ਇਹਨਾਂ ਦੇ ਵਾਰਸਾਂ ਨਾਲ ਰਾਬਤਾ ਕੀਤਾ, ਹੁਣ ਉਹ ਫੋਟੋਜ਼ ਵਗੈਰਾ ਦੇਖ ਰਹੇ ਹਾਂ।
ਜੀ।
ਤੇ ਜਿਹੜਾ ਵਿਅਕਤੀ ਸੀਗਾ, ਉਹਦਾ ਕੋਈ ਨਸ਼ਾ ਵਗੈਰਾ ਤਾਂ ਨਹੀਂ ਕੀਤਾ ਹੋਇਆ ਸੀਗਾ?
ਇਹ ਏਰੀਆ ਕਿਹੜਾ ਪੈਂਦਾ ਜੀ?
ਨਹੀਂ, ਇਸ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ ਜੀ, ਜਦੋਂ ਤੱਕ ਉਹਦਾ ਕੋਈ ਆਪਾਂ ਨੂੰ ਪਤਾ ਹੀ ਨਹੀਂ ਹੈਗਾ ਹਾਲੇ।
ਲੱਗਦਾ ਹਜੇ ਜਾਂਚ ਹੋ ਰਹੀ ਹੈ।
ਹਾਂ, ਜਾਂਚ ਹੋ ਰਹੀ ਹੈ।
ਕਿਹੜੇ ਕਿਹੜੇ ਏਰੀਏ 'ਚ
ਕਿਹੜੇ ਏਰੀਆ ਦਾ ਰਹਿਣ ਵਾਲਾ ਸੀ?
ਇਹ ਨਿਊ ਮਹਾਦੇਵ ਨਗਰ ਦਾ ਦੱਸਦੇ ਆ।
ਬੋਡੀ ਕਿੱਥੇ ਮਿਲੀ ਹੈ?
ਬੋਡੀ ਇੱਥੇ ਆ ਗਿਆਨ ਸਿੰਘ ਨਗਰ ਸਾਹਿਬ ਤੁਹਾਡਾ।
ਕਿਹੜਾ ਏਰੀਆ ਸਰ ਇਹ?
ਇਹ ਮੈਂ ਮਹਾਰਾਣਾ ਪ੍ਰਤਾਪ ਸਿੰਘ ਰੋਡ ਦੱਸਦੇ, ਗਿਆਨ
ਬਾਪੂ ਨਗਰ। ਅੱਛਾ, ਗਿਆਨ ਚੰਦ ਨਗਰ।
ਚੰਦ ਨਗਰ ਰੋਡ ਮੇਨ ਸੜਕ।
ਸਰ, ਇਸ ਤੋਂ ਇਲਾਵਾ ਹੋਰ ਵੀ ਸੀਸੀਟੀਵੀ ਫੁਟੇਜ ਸਾਹਮਣੇ ਆਏ ਆ?
ਉਹ ਦਿਖ ਰਹੇ ਹਲੇ, ਦੇਖ ਰਹੇ।
ਲੱਭ ਰਹੇ?
ਕੁਛ ਨਜ਼ਰ ਆਇਆ, ਪਰਿਵਾਰ ਦੇ ਮੈਂਬਰ ਕਹਿ ਰਹੇ ਨੇ ਵੀ ਦੋ ਯੁਵਕ ਜਿਹੜੇ ਨੇ ਉਹਨੂੰ ਲੈ ਕੇ ਆਏ, ਛੱਡ ਗਏ ਆ, ਕੁਛ ਇਸ ਤਰ੍ਹਾਂ।
ਉਹ ਹਲੇ ਕਲੀਅਰ ਨਹੀਂ ਹੈਗਾ ਵੀ ਕੌਣ ਹੈ, ਕੀ ਹੈ, ਨਹੀਂ ਕੀ ਨਹੀਂ।
ਤਫਤੀਸ਼ ਕਰ ਰਹੇ।
ਹਾਂ, ਉਹਦੇ ਬਾਰੇ ਹਲੇ।
ਠੀਕ ਹੈ, ਪਰਿਵਾਰ ਦੇ ਮੈਂਬਰ ਪਹੁੰਚੇ ਹੋਏ ਜੀ?
ਹਾਂ।
ਠੀਕ ਹੈ।